maurmandi ਦੇ ਪਿਆਰੇ ਭਮੱਕੜੋ, ਐਸੇ ਰੋਡ ਤੇ ਉਦੋਂ ਆਏ ਸੀ ਜਦੋਂ ਗੱਡੀ ਤਾਹਾਂ ਚੱਕ ਲਈ ਸੀ, ਅੱਜ ਵੀ ਉਹੀ ਪਿਆਰ ਹੈ। ਸੋ ਆਹ ਪਿਆਰ ਜਿਹੜਾ ਇਹਦਾ ਕੋਈ ਮੁੱਲ ਨਹੀਂ ਕਿਸੇ ਕਰੰਸੀ। ਬਹੁਤ ਬਹੁਤ ਤੁਹਾਡਾ ਧੰਨਵਾਦ। ਜਦੋਂ ਖੁੱਡੀਆਂ ਸਾਹਿਬ ਜਿੱਤ ਗਏ, ਉਹ ਤੋਂ ਬਾਅਦ ਤਿੰਨ ਚਾਰ maurmandi ਦੇ ਵਿਕਾਸ ਦਾ ਮੈਂ ਬਣਾਈ ਬੈਠਾ। ਇੱਕ ਤਾਂ ਸੀਵਰੇਜ ਦਾ, ਸੀਵਰੇਜ ਮਾਨਸਾ ਦਾ ਵੀ, ਮੌੜ ਦਾ ਵੀ। ਮੌੜ ਦੇ ਪੈਸੇ ਤਾਂ ਪਾਸ ਹੋਏ ਪਏ ਨੇ, ਕੋਡ ਕਰਕੇ ਰੁਕਿਆ ਪਿਆ, ਤੇ ਨਾਲ ਟਰੀਟਮੈਂਟ ਪਲਾਂਟ, ਨਾਲ ਤਲਵੰਡੀ ਦਾ ਸੀਵਰੇਜ, ਇਹ ਸਾਰੇ ਸ਼ਹਿਰਾਂ ਦੇ, ਕਿਉਂਕਿ ਸ਼ਹਿਰ ਵੱਧ ਗਏ ਇਹ, ਤੇ ਉਹ ਬਾਅਦ ਦੇ ਵਿੱਚ ਕਦੇ ਦੁਬਾਰਾ ਗੌਰ ਨਹੀਂ ਕੀਤੀ ਸਰਕਾਰਾਂ ਨੇ, ਤਾਂ ਫਿਰ ਉਹ ਓਵਰਫਲੋ ਹੋ ਗਏ, ਉਹ ਪੁਰਾਣੀਆਂ ਹੋ ਗਈਆਂ ਪਾਈਪਾਂ, ਮਾੜੀ ਕੁਆਲਿਟੀ ਦੀਆਂ ਪਾਈਪਾਂ ਸੀ। ਸੋ ਮਾਨਸਾ ਦਾ ਵੀ, ਮੌੜ ਦਾ ਵੀ ਸੀਵਰੇਜ ਦੀ ਜ਼ਿੰਮੇਵਾਰੀ 4 ਤਰੀਕ ਤੋਂ ਬਾਅਦ ਮੇਰੀ ਹੈ, ਬਸ ਮੈਂ ਆਪ ਹੀ ਕਰ ਦੂੰਗਾ, ਮੇਰੇ ਤੇ ਛੱਡ ਦਿਓ। ਜੋ ਪਿਆਰ ਤੁਸੀਂ ਦੇ ਰਹੇ ਹੋ, ਇਹ ਬਹੁਤ ਘੱਟ ਲੋਕਾਂ ਨੂੰ ਨਸੀਬ ਹੁੰਦਾ ਹੈ। ਕੋਈ ਪੁਰਾਣੇ ਜਨਮ ਦੇ ਪੁੰਨ ਨੇ ਮੇਰੇ, ਜਿਹੜਾ ਇੰਨਾ ਪਿਆਰ ਕਰਦੇ ਹੋ। ਗੱਡੀ ਭਰਤੀ ਫੁੱਲਾਂ ਨਾਲ, ਪੱਗ ਭਰ ਗਈ ਫੁੱਲਾਂ ਨਾਲ। ਦੂਜੇ ਪਾਸੇ ਅਕਾਲੀ ਤੇ ਕਾਂਗਰਸੀ ਨੇ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ। ਸੋ ਆਹ ਫਰਕ ਹੈ। ਧੰਨਵਾਦ। ਵਾਹ, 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 ਕਿਆ ਬਾਤ। ਬਹੁਤ ਬਹੁਤ ਧੰਨਵਾਦ ਹੈ। ਇਹਨਾਂ ਦੀਆਂ ਗੱਲਾਂ ਤੇ ਯਕੀਨ ਨਾ ਕਰੋ। sukhbirbadal ਦਾ ਭਾਸ਼ਣ ਪਤਾ ਕਿਹੋ ਜਿਹਾ ਹੁੰਦਾ ਹੈ? ਕਿ ਇਹ ਗੱਲ ਕਿਤੋਂ ਚੱਕੀ, ਕੋਈ ਕਿਤੋਂ, ਕੋਈ ਗੱਲ ਜੁੜਦੀ ਹੈ ਨਹੀਂ, ਬਸ ਬੋਲੀ ਜਾਂਦਾ ਹੈ। ਉਹ ਮੈਂ ਤੁਹਾਨੂੰ ਦੱਸਦਾ ਉਹਦਾ ਭਾਸ਼ਣ ਕਿਹੋ ਜਿਹਾ ਹੁੰਦਾ ਹੈ ਕਿ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ, ਇੱਕ ਵਗੀ ਨਾ। ਇਹਦਾ ਮਤਲਬ ਤਿੰਨ ਹੀ ਸੁੱਕੀਆਂ ਨੇ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ, ਇੱਕ ਵਗੇ ਹੀ ਨਾ। ਜਿਹੜੀ ਵਗੇ ਹੀ ਨਾ, ਉਹ ਚ ਨਹਾਉਣ ਗਏ ਤਿੰਨ ਬੰਦੇ, ਦੋ ਡੁੱਬ ਗਏ, ਇੱਕ ਲੱਭੇ ਹੀ ਨਾ। ਜਿਹੜਾ ਲੱਭੇ ਹੀ ਨਾ, ਉਹਨੂੰ ਲੱਭੀਆਂ ਤਿੰਨ ਗਾਵਾਂ, ਦੋ ਫੰਡਰਾਂ, ਇੱਕ ਸੂਏ ਹੀ ਨਾ। ਜਿਹੜੀ ਸੂਏ ਹੀ ਨਾ, ਉਹਨੇ ਦਿੱਤੇ ਤਿੰਨ ਵੱਛੇ, ਦੋ ਲੰਗੜੇ, ਇੱਕ ਉੱਠੇ ਹੀ ਨਾ। ਜਿਹੜਾ ਉੱਠੇ ਨਾ, ਉਹਦੀ ਕੀਮਤ 3 ਰੁਪਏ, ਦੋ ਖੋਟੇ, ਇੱਕ ਚੱਲੇ ਹੀ ਨਾ। ਜਿਹੜਾ ਚੱਲੇ ਹੀ ਨਾ, ਉਹਨੂੰ ਦੇਖਣ ਆਏ ਤਿੰਨ ਸੁਨਿਆਰੇ, ਦੋ ਅੰਨ੍ਹੇ, ਇੱਕ ਨੂੰ ਦਿਸੇ ਹੀ ਨਾ। ਜਿਹਨੂੰ ਦਿਸੇ ਨਾ, ਉਹਦੇ ਮਾਰੀਆਂ ਤਿੰਨ ਮੁੱਕੀਆਂ, ਦੋ ਖੁੱਸ ਗਈਆਂ, ਇੱਕ ਵੱਜੀ ਨਾ। ਆਹ ਭਾਸ਼ਣ ਹੁੰਦਾ sukhbirbadal ਦਾ। ਕੀ ਹੈ ਇਹ ਚ ਦੱਸੋ?
ਸੋ ਇਹਨਾਂ ਦਾ ਯਕੀਨ ਨਾ ਕਰਿਓ। ਇਹਨਾਂ ਨੂੰ ਇਹੀ ਦੁੱਖ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਮੰਤਰੀ ਕਿਉਂ ਬਣ ਗਏ, ਮੁੱਖ ਮੰਤਰੀ ਕਿਉਂ ਬਣ ਗਏ। ਜੇ ਹੁਣ ਬਣ ਗਏ, ਅਸੀਂ ਤਾਂ ਫਿਰ ਪੁਰਾਣੀਆਂ ਸਾਰੀਆਂ ਕਿੜਾਂ ਕੱਢਾਂਗੇ। ਜੋ ਇਹਨਾਂ ਨੇ ਸਾਡੇ ਨਾਲ ਤਿੰਨ ਪੀੜ੍ਹੀਆਂ ਤੋਂ ਜੋ ਸਾਡੇ ਨਾਲ ਇਹਨਾਂ ਨੇ ਲੁੱਟਿਆ ਸਾਨੂੰ, ਇਹਨਾਂ ਨੇ ਸਾਨੂੰ ਕੁੱਟਿਆ, ਜੋ ਸਾਡਾ ਨਸਲ ਕੁਸ਼ੀਆਂ ਕੀਤੀਆਂ, ਉਹਦੇ ਬਦਲੇ ਲਵਾਂਗੇ। ਤੁਸੀਂ ਦੇਖਦੇ ਜਾਓ, ਜਿਹੜਾ ਸੁੱਖ ਵਿਲਾਸ ਹੈ, sukhbirbadal ਦਾ ਹੋਟਲ, ਉਹਦੇ ਕਾਗਜ਼ ਆ ਗਏ ਸਾਰੇ, ਉਹਦੇ ਕਾਗਜ਼ ਆ ਗਏ। ਹਰੇਕ ਕਮਰੇ ਦੇ ਪਿੱਛੇ ਪੂਲ ਹੈ। ਪਰ ਹੁਣ ਤੁਸੀਂ ਦੇਖਿਓ, ਉਹਨੂੰ ਸਕੂਲ ਬਣਾ ਦੇਣਾ ਸਰਕਾਰੀ ਕਬਜ਼ੇ 'ਚ ਲੈ ਕੇ, ਉਹਦਾ ਨਾਅਰਾ ਵੀ ਬਣਾ ਲਾਂਗੇ ਵੀ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਬਸ ਜਲਦੀ ਉਹਦੀ ਵਾਰੀ ਆਊਗੀ।